ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਸ਼ਿਵ ਕੁਮਾਰ ਬਟਾਲਵੀ ਤੇ ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਪੰਜਾਬੀ ਸਾਹਿਤ ਦੇ ਆਧੁਨਿਕ ਕਵੀਆਂ ਵਿੱਚ ਸ਼ਿਵ ਕੁਮਾਰ ਬਟਾਲਵੀ ਦਾ ਨਾਮ ਮੁੱਖ ਕਵੀਆਂ ਵਿੱਚ ਲਿਆ ਜਾਂਦਾ ਹੈ। ਇਹ ਇੱਕ ਅਜਿਹਾ ਕਵੀ ਹੈ ਜਿਸ ਨੇ ਲੋਕਾਂ ਦੀ ਪੀੜ ਨੂੰ ਆਪਣੇ ਗੀਤਾਂ ਵਿੱਚ ਢਾਲਿਆ ਹੈ। ਜਜ਼ਬਿਆਂ ਦੀ ਸਾਂਝ ਹੋਣ ਕਾਰਨ ਲੋਕ ਮਸਤੀ ਵਿੱਚ ਉਸਦੇ ਗੀਤਾਂ ਦੇ ਗੁਣ ਗਾਉਂਦੇ ਹਨ ਅਤੇ ਉਸ ਦੇ ਗੀਤਾਂ ਦੀ ਪੀੜ ਲੋਕ ਪੀੜ ਬਣ ਗਈ ਹੈ। ਆਪਣੇ ਜੀਵਨ ਦੇ ਥੋੜ੍ਹੇ ਸਮੇਂ ਵਿੱਚ ਹੀ ਉਹ ਲੋਕਾਂ ਦਾ ਹਰਮਨ ਪਿਆਰਾ ਕਵੀ ਬਣ ਚੁੱਕਾ ਸੀ। ਪੰਜਾਬੀ ਦੇ ਇਸ ਕਵੀ ਦਾ ਜਨਮ 8 ਅਕਤੂਬਰ 1937 ਈਸਵੀ ਵਿੱਚ ਸ਼੍ਰੀ ਕ੍ਰਿਸ਼ਨ ਗੋਪਾਲ ਦੇ ਘਰ ਬੜਾ ਪਿੰਡ, ਤਹਿਸੀਲ ਸ਼ੰਕਰਗੜ੍ਹ ਵਿੱਚ, ਜ਼ਿਲ੍ਹਾ ਸਿਆਲਕੋਟ ਵਿੱਚ ਹੋਇਆ। ਸ਼ਿਵ ਕੁਮਾਰ ਨੇ ਮੁੱਢਲੀ ਵਿੱਦਿਆ ਆਪਣੇ ਪਿੰਡ ਦੇ ਸਕੂਲ ਤੋਂ ਹੀ ਹਾਸਲ ਕੀਤੀ। ਦੇਸ਼ ਦੀ ਵੰਡ ਤੋਂ ਬਾਅਦ ਆਪ ਬਟਾਲੇ ਆ ਗਏ ਅਤੇ ਜੀਵਨ ਦੇ ਕੌੜੇ ਅਨੁਭਵਾਂ ਨੇ ਕਵੀ ਮਨ ਨੂੰ ਟੁੰਬਿਆ ਅਤੇ ਕਵੀ ਬਣਾ ਦਿੱਤਾ। ਆਪ ਦੀਆਂ ਕਵਿਤਾਵਾਂ ਦਾ ਵਿਸ਼ਾ ਜੀਵਨ ਦੀ ਉਦਾਸੀ ਨਾਲ ਸੰਬੰਧਿਤ ਹੈ। ਇਸ ਵਿੱਚ ਕਹਿਰਾਂ ਦਾ ਦਰਦ ਹੈ। ਇਸ ਦੀ ਕਵਿਤਾ ਪੀੜਾਂ ਦਾ ਪਰਾਗਾ ਦੀਆਂ ਪੰਕਤੀਆਂ ਹਨ। ਭੱਠੀ ਵਾਲਿਆ ਚੰਬੇ ਦੀਆਂ ਦੀਏ ਡਾਲੀਏ, ਨੀ ਪੀੜਾਂ ਦਾ ਪਰਾਗਾ ਭੰਨ ਦੇ, ਤੈਨੂੰ ਦਿਆਂ ਹੰਝੂਆਂ ਦਾ ਭਾਰਾ, ਨੀ ਪੀੜਾਂ ਦਾ ਪਰਾਗਾ ਭੁੰਨ ਦੇ। ਲੂਣਾ ਸ਼ਿਵਾ ਸ਼ਿਵ ਕੁਮਾਰ ਦੀ ਮਹਾਨ ਰਚਨਾ ਹੈ। ਇਹ ਇੱਕ ਮਹਾਂਕਾਵਿ ਹੈ। ਇਸ ਵਿੱਚ ਲੂਣਾ ਦੇ ਪਾਤਰ ਨੂੰ ਨਵੇਂ ਅਰਥ ਦੇਣ ਦਾ ਯਤਨ ਕੀਤਾ ਗਿਆ ਹੈ। ਪੂਰਨ ਭਗਤ ਦੇ ਕਿੱਸੇ ਵਿੱਚ ਲੂਣਾ ਦਾ ਬਿੰਬ ਖਲਨਾਇਕਾ ਦਾ ਉੱਭਰਿਆ ਹੋਇਆ ਖਲਨਾਇਕਾ ਵਾਲਾ ਉਭਾਰਿਆ ਗਿਆ ਹੈ, ਪਰ ਸ਼ਿਵ ਨੇ ਆਪਣੀ ਰਚਨਾ ਵਿੱਚ ਲੂਣਾ ਦੇ ਪਾਤਰ ਨੂੰ ਨਵੇਂ ਅਰਥਾਂ ਦੇ ਕੇ ਉਸ ਦੇ ਨਾਲ ਇਨਸਾਫ ਕਰਨ ਦਾ ਉਪਰਾਲਾ ਕੀਤਾ ਹੈ। ਪੰਜਾਬੀ ਕਾਵਿ ਜਗਤ ਵਿੱਚ ਇਸ ਨੂੰ ਮਹਾਨ ਰਚਨਾ ਕਹਿ ਕੇ ਨਿਵਾਜਿਆ ਗਿਆ। ਇਸ ਲਈ ਇਸ ਰਚਨਾ ਨੂੰ ਇਨਾਮ ਵੀ ਦਿੱਤਾ ਗਿਆ। ਸ਼ਿਵ ਕੁਮਾਰ ਬਟਾਲਵੀ ਸ਼ਿਵ ਕੁਮਾਰ ਬਿਰਹਾ ਦਾ ਕਵੀ ਵੀ ਕਿਹਾ ਜਾਂਦਾ ਹੈ ਅਤੇ ਸ਼ਿਵ ਕੁਮਾਰ ਉਮਰ ਭਰ ਕਿਸੇ ਅਣਕਹੇ ਦਰਦ ਨਾਲ ਤੜਫਦਾ ਰਿਹਾ, ਜੋ ਕਿ ਕਦੀ ਗੀਤ ਦਾ ਰੂਪ ਧਾਰ ਕੇ ਬੁੱਲ੍ਹਾਂ 'ਤੇ ਆਇਆ। ਸ਼ਿਵ ਦੀ ਮੌਤ ਬਹੁਤੀ ਸ਼ਰਾਬ ਪੀਣ ਕਾਰਨ ਹੋਈ। ਬਿਰਹਾ ਦੇ ਇਸ ਕਵੀ ਨੂੰ ਪੰਜਾਬੀ ਨੂੰ ਪਿਆਰਨ ਵਾਲੇ ਕਦੀ ਨਹੀਂ ਭੁੱਲਣਗੇ। ਆਸਾਨ ਤਾਂ ਜੋਬਨ ਰੁੱਤੇ ਮਰਨਾ ਅਤੇ ਟੁਰ ਜਾਣਾ ਅਸਾਂ ਭਰੇ ਭਰਾਏ। ਹਿਜਰ ਤੇਰੇ ਦੀ ਕਰ ਪਰਕਰਮਾ। ਇਸ ਕਾਵਿ ਦੀ ਭਵਿੱਖ ਬਾਣੀ ਬੜੀ ਹੀ ਜਲਦੀ ਪੂਰੀ ਹੋ ਗਈ ਅਤੇ 1973 ਈਸਵੀ ਵਿੱਚ ਸ਼ਿਵ ਕੁਮਾਰ ਨੇ ਦੁਨੀਆ ਨੂੰ ਛੱਡ ਦਿੱਤਾ ਅਤੇ ਇਸ ਕੁਵੇਲੀ ਮੌਤ ਨਾਲ ਪੰਜਾਬੀ ਕਾਵਿ ਸਾਹਿਤ ਨੂੰ ਬਹੁਤ ਹੀ ਬੜਾ ਘਾਟਾ ਪਿਆ। ਤਾਂ ਬੱਚਿਓ, ਇਹ ਸੀ ਸ਼ਿਵ ਕੁਮਾਰ ਬਟਾਲਵੀ ਦੇ ਲੇਖ ਪੰਜਾਬੀ ਵਿੱਚ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।